ਜੇ ਸਾਰੇ ਇਕੱਠੇ ਹੋਵਾਂਗੇ ਕਾਲੇਦਲ ਵੀ ਇਕੱਠਾ ਹੋਏਗਾ ਬਲਕਿ ਬੀਜੇਪੀ ਨੂੰ ਵੀ ਨਾਰ ਲਾਉਣਾ ਪਏ ਲੁਕਸ਼ਰ ਸਾਹਿਬ ਕੀ ਕਹਿਣਾ ਚਾਹੋਗੇ ਸੁਪੀਰ ਬਾਦਲ ਵੀ ਆਪਣੀ ਧਰਮ ਸਾਬਾ ਦਾ ਦੂਸਰਾ ਦੇ ਨਾਂ ਤੇ ਆ ਦੇਖੋ ਬੜੀ ਅੱਛੀ ਗੱਲ ਹੈ ਕਾਲ ਤਖਤ ਸਾਹਿਬ ਸਿੱਖਾਂ ਵਾਸਤੇ ਤਾਂ ਹੈ ਹੀ ਇੱਕ دنیਵੀ ਹੁਕਮ ਹੈ ਉੱਥੇ ਤਾਂ ਜੋ ਹੁਕਮ ਆਉਂਦਾ ਅਸੀਂ ਉਹਨੂੰ ਅਕਾਲ ਪੁਰਖ ਦਾ ਹੁਕਮ ਮੰਨਦੇ ਆ ਸਾਰੇ ਬਾਕੀ ਵੀ ਦੁਨੀਆ ਦੇ ਧਰਮਾਂ ਦੇ ਲੋਕ ਆ ਕੇ ਉੱਥੇ ਨਮਸਕਾਰ ਕਰਦੇ ਆ ਸ਼ਰਦਾ ਦੇ ਨਾਲ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਬਰਸਾਇਆ ਹੋਇਆ ਤਖਤ ਜਿੱਥੋਂ ਸਾਨੂੰ ਭਗਤੀ ਤੇ ਸ਼ਕਤੀ ਦ ਜਿਹੜੀਆਂ ਸ਼ਕਤੀਆਂ ਮਿਲਦੀਆਂ ਨੇ ਸੋ ਉਸੇ ਤਹਿਤ ਹੀ ਜੋਥੋਂ ਕੋਈ ਫੈਸਲੇ ਹੁੰਦੇ ਨੇ ਜਾਂ ਸਿੱਖ ਕੌਮ ਦੇ ਵਿੱਚ ਕਿਤੇ ਨਾ ਕਿਤੇ ਕੋਈ ਸ਼ੰਕਾ ਪੈਦਾ ਹੁੰਦੀ ਹੈ ਜਾਂ ਕਿਤੇ ਲੋਕਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਵੇਂ ਸਾਡੀ ਪਿਛਲੀ ਸਰਕਾਰ ਦੇ ਵਿੱਚ ਗੱਲ ਆਈ ਵੀ ਕਿਤੇ ਕੋਈ ਗਲਤੀ ਹੋਈ ਹੈ ਕਿਸੇ ਵੇਲੇ ਕੰਮ ਕਰਦਿਆਂ ਉਹਦੇ ਵਾਸਤੇ ਫਿਰ ਉੱਥੇ ਕਾਲ ਤਖਤ ਦੇ ਉੱਤੇ ਫੈਸਲਾ ਹੁੰਦਾ ਹੈ ਕਿ ਹੋਇਆ ਨਹੀਂ ਹੋਇਆ ਠੀਕ ਹੈ ਜਾਂ ਗਲਤ ਹੈ ਸੋ ਉਹਦੇ ਤਹਿਤ ਹੀ ਹੁਣ ਜਿਹੜਾ ਇੱਕ ਸ਼ਿਕਾਇਤ ਗਈ ਉਹਦੇ ਤਹਿਤ ਹੀ ਫੈਸਲਾ ਹੋਇਆ ਤੇ ਉਹ ਫੈਸਲਾ ਸਾਰਿਆਂ ਨੇ ਸਰਬਸੰਮਤੀ ਨਾਲ ਮੰਨ ਲਿਆ ਤੇ ਬੜੀ ਅੱਛੀ ਗੱਲ ਹੈ ਪ੍ਰਧਾਨ ਸਾਹਿਬ ਤੇ ਸਾਰੇ ਜਿੰਨੇ ਵੀ ਸੀਓ ਉਹਨਾਂ ਦੇ ਨਾਲ ਦੇ ਸਾਰੇ ਸਾਥੀ ਉਹ ਆਪਣੀ ਜਿਹੜੀ ਸਜ਼ਾ ਉਥੋਂ ਕੱਲ ਤੱਕ ਤਾਂ ਸਭ ਸਜ਼ਾ ਤਾਂ ਨਹੀਂ ਹੁੰਦੀ ਸੇਵਾ ਹੀ ਹੁੰਦੀ ਹੈ ਉਹ ਸਾਰੇ ਆਪਣੀ ਨਿਵਾ ਰਹੇ ਆ ਮੇਰੇ ਨਾਲ ਤਾਂ ਕੱਲ ਨੂੰ ਮੁਕਸਰ ਸਮਾਪਤ ਹੋ ਜਾਏਗੀ ਫਿਰ ਅਰਦਾਸ ਕਰਕੇ ਉੱਥੇ ਅੰਮ੍ਰਿਤਸਰ ਸਾਹਿਬ ਅਗਲੇ ਦਿਨ ਉਦੋਂ ਤੇ ਸਾਰਾ ਜਿਹੜਾ ਜਿਹੜਾ ਇਨੇ ਚਰ ਦਾ ਰੋਲਾ ਰਪਾ ਪੈਂਦਾ ਸੀਗਾ ਉਹ ਸਾਰਾ ਸਮਾਪਤ ਹੋ ਜਾਏਗਾ ਗੁਰਸਿੱਖ ਉਹਦੇ ਸੇਵਾ ਕਾਰਜ ਗੁਰਮੀਤ ਸਿੰਘ ਬਾਦਲ ਉਹਨਾਂ ਤੇ ਹਮਲਾ ਹੁੰਦਾ ਹੈਗਾ ਇੱਕ ਐਫ ਆਈ ਆਰ ਸਾਹਮਣੇ ਆਈ ਹੈ ਕਾਲੀਦਾਲ ਦੇ ਵੀ ਸਵਾਲ ਚੁੱਕਿਆ ਕਿ ਸੰਗਤ ਵਿੱਚੋਂ ਇੱਕ ਬੰਦਾ ਜਾਂਦਾ ਫਾਇਰ ਕਰ ਦਿੰਦਾ ਤਾਂ ਜਿਹੜੀ ਹਵਾਈ ਫਾਇਰ ਹੁੰਦਾ ਤਾਂ ਕੰਮ ਕੀ ਕਿਵੇਂ ਦੇਖਦੇ ਸਾਰੇ ਇਸ ਘਟਨਾ ਕਰਦੇ ਦੇਖੋ ਹਮਲਾ ਤਾਂ ਜਿਹੜਾ ਕਿਸੇ ਤੇ ਵੀ ਹੋਵੇ ਪ੍ਰਧਾਨ ਸਾਹਿਬ ਦੀ ਤਾਂ ਬਹੁਤ ਵੱਡੀ ਗੱਲ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਬਹੁਤ ਵੱਡੀ ਗੱਲ ਹੈ ਡਿਪਟੀ ਸੀਐਮ ਰਹੇ ਨੇ ਪੰਜਾਬ ਦੇ ਉਹ ਤਾਂ ਬਹੁਤ ਵੱਡੀ ਗੱਲ ਹੈ ਜਿੰਨਾ ਉਹਦੀ ਨਿੰਦਿਆ ਕੀਤੀ ਜਾਵੇ ਥੋੜੀ ਹੈ ਮੈਂ ਕਹਿੰਦਾ ਹਮਲਾ ਤਾਂ ਕਿਸੇ ਤੇ ਵੀ ਹੁੰਦਾ ਗੁਰੂ ਘਰ ਦੇ ਵਿੱਚ ਭਾਵੇਂ ਕਿਸੇ ਤੇ ਵੀ ਹੁੰਦਾ ਮੈਂ ਕਹਿੰਦਾ ਮੈਂ ਉਹਨੂੰ ਵੀ ਮਾਰਾ ਗਿਣਦਾ ਕਿਉਂਕਿ ਉੱਥੇ ਤਾਂ ਲੋਕੀ ਸ਼ਰਧਾ ਨਾਲ ਜਾਂਦੇ ਆ ਰੱਬ ਦਾ ਘਰ ਉਹਨੂੰ ਮੰਨ ਕੇ ਜਾਂਦੇ ਆ ਤੇ ਜੇ ਉੱਥੇ ਕਿਸੇ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹ ਕੋਈ ਬੰਦੇ ਨੂੰ ਕੋਈ ਚੰਗਾ ਨਹੀਂ ਕਹਿੰਦਾ ਉਹਨੂੰ ਜਿੰਨੀ ਉਹਦੀ ਨਿੰਦਿਆ ਕੀਤੀ ਜਾਵੇ ਉਹ ਘਟਾ ਹੈ ਨਾ ਐਫ ਆਈ ਆਰ ਆਈ ਇੱਕ ਸਾਹਮਣੇ ਐਫ ਆਈ ਆਰ ਚ ਵੀ ਉਹਨਾਂ ਨੇ ਲਕੋਕ ਕੀਤਾ ਪੁਲਿਸ ਨੇ ਮੈਂ ਵੀ ਪੜ੍ਹੀ ਆ ਉਹ ਉਹਦੇ ਚ ਲਕੋਕ ਕੀਤਾ ਉਹਨਾਂ ਨੇ ਵਖਿਆ ਸੰਗਤ ਚੋਂ ਸੰਗਤ ਦਾ ਵਿੱਚ ਬਿਰਬਾ ਪਾਤਾ ਉਹ ਤਾਂ ਬੰਦਾ ਤੁਰਿਆ ਫਿਰਦਾ ਸੀ ਦੋ ਦਿਨਾਂ ਦਾ ਉੱਥੇ ਹੁਣ ਉਸ ਨੂੰ ਪਤਾ ਸੀ ਪੁਲਿਸ ਦੇ ਐਸ ਪੀ ਨਾਲ ਹੱਥ ਮਿਲਾਇਆ ਉਹਨੇ ਉੱਥੇ ਉਹ ਵੀ ਫੁੱਟ ਜਾਈ ਆ ਸਾਹਮਣੇ ਸੋ ਉਹਦੇ ਚ ਘਰ ਤਾਂ ਲਈ ਸਰਕਾਰ ਨੂੰ ਇਹ ਜਿਹੜੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਇਹਨੇ ਨੀਵੇਂ ਪੱਦਰ ਤੇ ਮੇਰੀ ਸਮਝ ਸਰਕਾਰ ਨੂੰ ਨਹੀਂ ਹੋਣਾ ਚਾਹੀਦਾ ਜੋ ਸੱਚ ਹੈ ਉਹੀ ਉੱਥੇ ਸਾਹਮਣੇ ਲਿਆਉਣਾ ਚਾਹੀਦਾ ਜੇਸ਼ੇਦਾਰ ਸਾਹਿਬ ਵੱਲੋਂ ਇਕੱਠੇ ਕਰਨ ਲਈ ਕਿਹਾ ਗਿਆ ਭੰਗ ਕਰ ਦਿੱਤੀ ਗਈ ਹੈ ਕੀ ਕਹਿਣਾ ਚਾਹੋਗੇ ਇਹ ਚੰਗਾ ਹੋ ਗਿਆ ਜੇਸ਼ੇਦਾਰ ਦਾ ਹੁਕਮ ਹੈ ਵੀ ਸਾਰੇ ਕਾਲੀ ਦਲ ਇਕੱਠੇ ਹੋਵੋ ਭੰਗ ਕਰਕੇ ਜੀ ਬਹੁਤ ਵਧੀਆ ਕੰਮ ਹੋਇਆ ਚੰਗੀ ਗੱਲ ਹੈ ਸੇਵਾ ਪ੍ਰੇਸ਼ ਹੋਣਾ ਸੀ ਜੀ ਅਕਾਲ ਤਖਤ ਸਾਹਿਬ ਨੂੰ ਮੈਨੂੰ ਮੈਂ ਉੱਧਰ ਛੁੱਟੀ ਲੈ ਲਈ ਸੀ ਕਿ ਬਿਮਾਰ ਸੀਗਾ ਜਦੋਂ ਨਵਾਂ ਹੁਕਮ ਆਇਆ ਮੈਂ ਉੱਧਰ ਜਾਵਾਂਗਾ ਅਕਾਲੀ ਦਲ ਵੱਲੋਂ ਟਰੰਚ ਹਾਲ ਤੱਕ ਭੰਗ ਨਹੀਂ ਕੀਤਾ ਗਿਆ ਜੀ ਉਹਨੂੰ ਕਿਵੇਂ ਦੇਖਾਂ ਨਹੀਂ ਕਾਲੀ ਦਲ ਦਾ ਅਸਤੀਫਾ ਦੀ ਗੱਲ ਆਈ ਇਹਦੇ ਨੇ ਟਾਈਮ ਲੈ ਲਿਆ ਥੋੜਾ ਜਿਹਾ ਉਹ ਹੋ ਜਾਊਗਾ ਕੋਈ ਪ੍ਰੋਬਲਮ ਨਹੀਂ ਹੈਗੇ ਲੱਗਦਾ ਵੀ ਹੁਣ ਇੱਕ ਮੰਚ ਤੇ ਇਕੱਠੇ ਹੋਵਾਂਗੇ ਸੋਣਾ ਚਾਹੇ ਵੇਖੋ ਜੇ ਨਹੀਂ ਇਕੱਠੇ ਹੋਣਗੇ ਫਿਰ ਨੁਕਸਾਨ ਹੀ ਨੁਕਸਾਨ ਹੈ ਭਾਵੇਂ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ ਭਾਵੇਂ ਨਾ ਲੱਗੇ ਜੇ ਇਕੱਠੇ ਹੋ ਜਾਣਗੇ ਫਾਇਦਾ ਹੈ ਪੰਜਾਬ ਚ ਸਤਾਈ ਚ ਸਰਕਾਰ ਬਣ ਜੂਗੀ ਜਿਹਦੇ ਨਾਲ ਵੇਖੋ ਲੋਕ ਹੁਣ ਬਹੁਤ ਦੁਖੀ ਹੈ 8 ਸਾਲ ਹੋ ਗਏ ਪੰਜ ਕਾਂਗਰਸ ਦੇ ਤਿੰਨ ਇਹਨਾਂ ਦੇ ਇਸ ਵੇਲੇ ਕਿਤੇ ਤੁਸੀਂ ਪਿੰਡਾਂ ਚ ਗੱਲ ਕਰ ਲੋ ਮਲਾਜ਼ਮਾਂ ਨਾਲ ਗੱਲ ਕਰ ਲੋ ਵਪਾਰੀਆਂ ਨਾਲ ਗੱਲ ਕਰ ਲੋ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਉਹੀ ਬੰਦਾ ਆਪਣੇ ਆਪ ਨੂੰ ਸੁਰੱਖਤ ਨਹੀਂ ਸਮਝਦਾ ਉਹੀ ਡਿਵੈਲਪਮੈਂਟ ਨਹੀਂ ਹੋ ਰਹੀ ਪੰਜਾਬ ਦੇ ਵਿੱਚ ਸਾਰਾ ਇੱਕ ਆਪ ਆਪ ਹੁਦਰਾ ਜਿਹਾ ਕੰਮ ਹੋਇਆ ਪਿਆ ਸੋ ਲੋਕ ਚਾਹੁੰਦੇ ਆ ਹੁਣ ਕਹਿਣ ਲੱਗੇ ਵੀ ਕਾਲੀ ਦਲ ਦੀ ਸਰਕਾਰ ਦੁਬਾਰਾ ਆਉਣੀ ਚਾਹੀਦੀ ਆ ਆਮ ਲੋਕੀ ਗੱਲਾਂ ਕਰਨ ਲੱਗੇ ਉਦੋਂ ਕੰਮ ਹੋ ਜਾਂਦੇ ਸੀ ਡਿਵੈਲਪਮੈਂਟ ਬਹੁਤ ਹੋਈ ਸੀ ਸੋ ਹੋਏਗੀ ਤਾਂ ਜੇ ਸਾਰੇ ਇਕੱਠੇ ਹੋਵਾਂਗੇ ਕਾਲੇ ਦਲ ਵੀ ਇਕੱਠਾ ਹੋਏਗਾ ਬਲਕਿ ਬੀਜੇਪੀ ਨੂੰ ਵੀ ਨਾਰ ਲਾਉਣਾ ਪਏ ਲੋਕਾ ਸਾਹਿਬ ਜਿਹਨੇ ਕਾਲ ਤੱਕ ਸਾਡਾ ਹੁਕਮ ਹੈ ਸਾਰੇ ਇਕੱਠੇ ਹੋ ਜਾਓ ਕਾਲੀ ਦਲ ਬਾਗੀ ਦਾਗੀ ਸਾਰੇ ਉਹਨਾਂ ਨੇ ਕਿਹਾ ਇਕੱਠੇ ਹੋ ਜਾਣ ਹੁਣ ਲੱਗਦਾ ਕੋਈ ਐਫਰਟ ਕਰੋਗੇ ਤੁਹਾਡਾ ਹਾਂ ਜਰੂਰ ਜਰੂਰ ਪੂਰਾ ਜੋਰ ਪੂਰਾ ਦਲ ਮਿਲ ਕਮੇਟੀ ਪੂਰਾ ਪੂਰਾ ਜੋਰ ਲਾ ਕੇ ਸਾਰਾ ਇਕੱਠੇ ਸਾਰਿਆਂ ਨੂੰ ਬੇਨਤੀ ਕਰਾਂਗੇ ਜਿੰਨੇ ਵੀ ਕੋਈ ਹੈਗੇ ਸਾਰਿਆਂ ਨੂੰ ਲਾ ਕੇ ਇਕੱਠੇ ਹੋਣ ਦੀ ਭਲਾ ਧੰਨਵਾਦ ਠੀਕ ਹੈ